ਬੀਤੀ ਕੱਲ ਬੇਅੰਤ ਸਿੰਘ ਪਾਰਕ ਵਿਖੇ ਹੋਈ ਮੀਟਿੰਗ ਦਾ ਅਸਰ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ।
ਦੋਸਤੋ, ਸਭ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ, ਜੈ ਸ਼੍ਰੀ ਰਾਮ। ਦੇਖੋ, ਕੱਲ ਸਾਡੇ ਰਿੰਟੂ ਭਾਜੀ ਇੱਥੇ ਚੇਅਰਮੈਨ ਇੰਪਰੂਵਮੈਂਟ ਟਰਸਟ ਹੋ ਕੇ ਗਏ ਪਾਰਕ ਵਿੱਚ, ਤੇ ਅੱਜ ਉਹਦਾ ਨਜ਼ਾਰਾ ਦੇਖੋ। ਇੱਥੇ ਘੱਟ ਤੋਂ ਘੱਟ ਇਸ ਵੇਲੇ ਦਸ ਟਰਾਲੀਆਂ ਸਾਫ ਸਫਾਈ, ਗਾਰਬੇਜ ਚੁੱਕਣ ਤੇ ਲੱਗੀ ਹੈ, ਜੇਸੀਬੀ ਵੀ ਨਾਲ ਲੱਗੀ ਹੈ। ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਬਹੁਤ ਜਲਦ ਆਉਣ ਵਾਲੇ ਦਿਨਾਂ ਵਿੱਚ ਅਸੀਂ ਦੇਖਾਂਗੇ, ਅਗਲੇ ਦੋ ਹਫ਼ਤਿਆਂ ਵਿੱਚ ਹੀ, ਕਿ ਪਾਰਕ ਦੀ ਨੁਹਾਰ ਪੂਰੀ ਤਰ੍ਹਾਂ ਬਦਲ ਗਈ। ਬਹੁਤ ਬਹੁਤ ਪ੍ਰਭੂ ਦਾ ਸ਼ੁਕਰਾਨਾ ਹੈ। ਤੁਹਾਡੇ ਸਭ ਦਾ ਸਾਥ ਇਸੇ ਤਰ੍ਹਾਂ ਬਣਿਆ ਰਹੇ ਤੇ ਸੁਧਾਰ ਪਾਰਕ ਦਾ ਹੁੰਦਾ ਰਹੇ। ਜੈ ਸ਼੍ਰੀ ਰਾਮ। ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹ ਜੀ ਵਾਹ, ਅੱਜ ਤੇ ਇੱਥੇ ਇੱਕ cleaning machine, roads cleaning machine ਵੀ ਆਈ ਹੈ ਪਾਰਕ ਦੇ ਆਲੇ ਦੁਆਲੇ ਸੇਵਾ।